ਬਹਾਦਰ ਸ਼ਾ ਔਰੰਗਜ਼ੇਬ ਦਾ ਲੜਕਾ ਬਹਾਦਰ ਸ਼ਾ ਜ਼ਫਰ ਨਹੀਂ ਉਹ ਆਖਰੀ ਮੋਗਲ ਸਮਰਾਟ ਹੋਇਆ ਹੈ ਬਹਾਦਰ ਸ਼ਾ ਔਰੰਗਜ਼ੇਬ ਦਾ ਲੜਕਾ ਇਸ ਨੇ ਇੱਕ ਦਿਨ ਆਪਣੇ ਤਖਤ ਦਿੱਤੇ ਹਜ਼ੂਰ ਸਾਹਿਬ ਦੀ ਗੱਲ ਹੈ ਨਾ ਦੇਟ ਦੀ ਗੱਲ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਿਠਾਇਆ ਲੰਬੀ ਚੌੜੀ ਕਹਾਣੀ ਬਿਆਨ ਨਾ ਕਰਾਂ ਕਿਉਂਕਿ ਸਮੇਂ ਨੂੰ ਦੇਖਣਾ ਪਹਿਲੇ ਤਾਂ ਉਸ ਨੇ ਨਜ਼ਰਾਨਾ ਰੱਖਿਆ ਮਹਾਰਾਜ ਦੇ ਅੱਗੇ ਨਗੀਨਾ ਜਿਹੜਾ ਉਸ ਦੇ ਖਜ਼ਾਨੇ ਦੇ ਸਭ ਤੋਂ ਕੀਮਤੀ ਨਗਿਨਾ ਸੀ ਤੇ ਸਭ ਤੋਂ ਵੱਡਾ ਸੀ ਤੇ ਅੰਦਰੋਂ ਇਹ ਸੋਚਿਆ ਜਿਹੜੀ ਮੇਰੇ ਕੋਲ ਮਹਾਨ ਚੀਜ਼ ਹੈ ਉਹ ਵੇਟ ਕਰਾਂ ਔਰੰਗਜ਼ੇਬ ਨਾਲ ਟਕਰਾਵ ਰਿਆ ਔਰੰਗਜ਼ੇਬ ਦਾ ਲੜਕਾ ਬਾਦਸ਼ਾਹ ਉਹਨੇ ਸਲਾਹ ਕਰ ਲਈ ਇਸ ਉਹਨੇ ਸਾਫ਼ ਕਹਿ ਦਿੱਤਾ ਗੁਰਦੇਵ ਮੇਰੇ ਪਿਤਾ ਦੀਆਂ ਗਲਤੀਆਂ ਦੀ ਸਜ਼ਾ ਮੈਨੂੰ ਤੇ ਨਾ ਦੇਣਾ ਮੈਂ ਤੁਹਾਡਾ murid ਉਹਨੇ ਨਗਿਨਾ ਵੇਟ ਕੀਤਾ ਸੀ ਪਰ ਚੁੱਕੇ ਅੰਦਰ ਇਹ ਖਿਆਲ ਸੀ ਮੈਂ ਸਭ ਤੋਂ ਵੱਡੀ pèce ਦੇ ਰਿਆਂ ਅਜ ਤੱਕ ਗੁਰੂ ਗੋਬਿੰਦ ਸਿੰਘ ਨੇ ਇਸ ਤਰ੍ਹਾਂ ਦੀ pèce ਕਿਸੇ ਨੇ ਨਹੀਂ ਦਿੱਤੀ ਹੋਣੀ ਮਹਾਰਾਜ ਨੇ ਇਹ ਨਗੇਨਾ ਚੁੱਕ ਕੇ ਗੁਜ਼ਾਰੀ ਸੁਣ ਦਿੱਤਾ ਬੜਾ ਅਫਸੋਸ ਹੋਇਆ ਬਾਦਰ ਸ਼ਾਹ ਨੂੰ ਅੰਦਰ ਸੋਚਦਾ ਮੈਂ ਤੇ ਸਮਝਿਆ ਸੀ ਇਹ ਗੁਰੂ ਨੂੰ ਪਤਾ ਹੋਣਾ ਨਗੇਨਾ ਇਹਨਾਂ ਨੇ ਪੱਤਰ ਜਾਣ ਕੇ ਛੱਡ ਦਿੱਤਾ ਉਸ ਜ਼ਮਾਨੇ ਚ ਉਹਦੀ ਲੱਖਾਂ ਰੁਪਏ ਕੀਮਤ हाथ जोड़ के कहने लगा महाराज आपने जो गोदावरी सुड़ देता है पत्थर नहीं है नगीना है अच्छा नगीना है फिर इंज कर तू आप ही कट के लिया ले लेने तू तो आप ही कट के लिया गोड़े गोड़े पानी सी ज्यों गया कह लगे दो हाथों ना लब, लब पाएगा जो थले इंज पत्थर सारे बहार क्ढे तू सब नगीना ही नगीना अखा खुल गई ਅਕੇ ਮਥਰ ਦੇ ਕਿਆ ਜਿਹੜੀ ਨਿਗਾਹੇ ਕਰਮ ਹਰ ਪੱਥਰ ਨੂੰ ਨਗੀਨਾ ਬਣਾ ਦੇ ਸਕਦੀ ਹੈ ਮੈਂ ਵੀ ਭਲੇਖੇ ਚ ਪੈ ਗਿਆ ਕਿ ਮੈਂ ਬਹੁਤ ਵੱਡੀ ਬੇਟ ਦਿੱਤੀ ਹੈ ਮੈਂ ਬਹੁਤ ਵੱਡੀ ਬੇਟਾ ਕੀਤੀ ਹੈ ਬੁੱਲ ਮੰਡੀ ਉਸ ਥਾਂ ਤੇ ਯਾਦਗਾਰੀ ਸਥਾਨ ਵੀ ਬਣਿਆ ਹੋਇਆ ਗੁਰਦੁਆਰਾ ਨਗੀਨਾ ਘਾਟ ਬਾਦੁਰ ਸ਼ਾਹ ਨੇ ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ ਬਹੁਤ ਵੱਡਾ ਫਹਿਮਾ ਲੱਗਿਆ ਹੋਇਆ ਸੀ ਫਕਤ ਦੇ ਉੱਤੇ ਸਤਿਗੁਰੂ ਨੂੰ ਬਿਠਾਇਆ ਆਪ ਥੱਲੇ ਬੈਠ ਗਿਆ ਦੂਜੇ ਛੋਟੇ ਸਿੰਘਾਸਣ ਤੇ ਜਿਹੜਾ ਵੱਡਾ ਸਿੰਘਾਸਣਾਉਂਦਾ ਉਹਨੂੰ ਔਰੰਗ ਕਹਿੰਦੇ ਨੇ ਜਿਹੜਾ ਛੋਟਾ ਹੁੰਦਾ ਉਹਨੂੰ ਮਸਲਤ ਕਹਿੰਦੇ ਨੇ ਇਹ ਮਸਲਤ ਹੈ ਮਸਨਦ ਦਾ ਹੀ ਪੰਜਾਬੀ ਰੂਪ ਬਣਿਆ ਹੈ ਮਸੰਦ ਵੈਸੇ ਸ਼ਬਦ ਹੈ ਮਸਨਦ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮਸਨਦਾਂ 22 ਮੰਡੀਆਂ ਪ੍ਰਚਾਰਕਾਂ ਨੂੰ ਦਿੱਤੀਆਂ ਸਨ ਉਸ ਦਿਨ ਤੋਂ ਬਾਅਦ ਗੁਰਦੁਆਰਿਆਂ 'ਚ ਇਹ ਮਸਲਤ ਵਿਛਾਈ ਜਾਂਦੀ ਹੈ ਵੀ ਕਥਾ ਕੀਰਤਨ ਜ਼ਰਾ ਉੱਚੀ ਜਗ੍ਹਾ ਤੇ ਹੋਵੇ ਇਹ ਪ੍ਰਥਾ ਚਲਾਈ ਸੀ ਗੁਰੂ ਅਮਰਦਾਸ ਜੀ ਨੇ ਵੀ ਸੰਗਤਾਂ ਦਿਖਾਈ ਦੇਣ ਤੇ ਕਥਾ ਕੀਰਤਨ ਦਾ ਸਨਮਾਨ ਹੋਵੇ ਗਲਿੰਗੇ 22 ਮੰਜੀਆਂ 22 ਮਸਨਦ ਵੱਡਾ ਤਖਤ ਉਹਨੂੰ ਔਰੰਗ ਕਹਿੰਦੇ ਨੇ ਛੋਟਾ ਤਖਤ ਉਹਨੂੰ ਮਸਨਦ ਕਹਿੰਦੇ ਨੇ ਜਿਵੇਂ ਸ਼ਾਹਜਹਾਂ ਦੇ ਲੜਕੇ ਦਾ ਨਾਮ ਤੇ ਮਯੁੰਦਿਨ ਸੀ ਪਰ ਜਿਸ ਦਿਨ ਉਸਦੀ ਤਾਜ ਪੋਸ਼ੀ ਹੋਈ ਤੇ ਉਹਨੂੰ ਜੇਲ੍ਹ ਦੇ ਛਪਾ ਕੇ ਤੇ ਤਿੰਨ ਬਰਾਮਾਂ ਨੂੰ ਮਾਰ ਕੇ ਉਹਨੇ ਜਦ ਆਪਣੀ ਤਾਜ ਪੋਸ਼ੀ ਕੀਤੀ ਤੇ ਆਪਣਾ ਨਾਮ ਰੱਖਿਆ ਔਰੰਗਜ਼ੇਬ ਔਰੰਗ ਕਹਿੰਦੇ ਨੇ ਤਖਤ ਨੂੰ ਜਿਵੇਂ ਕੰਨਨ ਸ਼ਿੰਗਾਰ ਨੂੰ ਤਖਤ ਦਾ ਸ਼ਿੰਗਾਰ ਤਖਦੀ ਸ਼ੋਭਾ ਤਖਦੀ ਮਾਨ ਮਰਿਆਦਾ ਸ਼ਾਇਰ ਲੋਗ ਕਵੀ ਲੋਗ ਸਾਹਿਤਕਾਰ ਦਿਮਾਗ ਦੇਦਨੇ ਔਰ ਸ਼ੈਨਸ਼ਾ ਰਾਜੇ ਮਹਾਰਾਜੇ ਅਕਸਰ ਆਪਣਾ ਤਖੱਲੁਸ ਰੱਖਦੇ ਰਹਿੰਨੇ ਨੂੰ ਹਿੰਦੀ ਚ ਕਹਿੰਦੇ ਨੇ ਉਪਨਾਮ ਕੋਈ ਉਪਮਾ ਖਾਸियत ਤੇ ਫਿਰ ਨਾਮ ਉਹਨੂੰ ਅਰਬੀ ਫਾਰਸੀ ਤਖੱਲੁਸ ਕਹਿੰਦੇ ਨੇ ਜਿਵੇਂ ਹੁਮਾਯੂੰ ਦਾ ਲੜਕਾ ਜਲਾਲਉਦੀਨ ਸਿੰਘਾਸਣ ਤੇ ਬੈਠਾ ਉਨੇ ਆਪਣਾ ਤਖੱਲੁਸ ਰੱਖਿਆ ਅਕਬਰ ਹੁਣ ਅਕਬਰ ਦਾ ਤਾਂ ਮਤਲਬ ਹੈ ਸਭ ਤੋਂ ਵੱਡਾ ਅੱਲਾਹੂ ਅਕਬਰ ਪਰ ਉਹਨੇ ਆਪਣਾ ਨਾਮ ਰੱਖਿਆ ਅਕਬਰ ਅਕਬਰ ਦਾ ਲੜਕਾ ਸ਼ਾਹਜ਼ਾਦਾ ਸਲੀਮ ਵੱਡਾ ਹੋ ਕੇ ਜਦ ਤਖਤ ਨਸ਼ੀਨ ਹੋਇਆ ਉਸਨੇ ਆਪਣਾ ਤਖੱਲੁਸ ਰੱਖਿਆ ਜਹਾਂਗੀਰ ਸਾਰਾ ਜਹਾਨ ਮੇਰੀ ਮੁਠੀ ਚ ਮੇਰੀ ਪਕੜ ਦੇ ਮੇਰੀ ਗ੍ਰਿਫਟਸ ਜਹਾਂਗੀਰ ਦਾ ਲੜਕਾ ਸ਼ਾਹਜ਼ਾਦਾ ਖੁਰਮ जिस दिन तखत नशीन उन्हें अपना तहलुस रखे है, जहां शाह जहां मेरा हिंदुस्तान का शहनशाह नहीं सारी दुनिया का है जहां सारे जहान बादशाह शाहजहान का लड़का मयूमदीन तिन्ह बरावान मारके प्यो न कैद करके जब सिंगासन ते बैठा है इन्हें अपना तहलुस रख्या औरंगजेब तखत द शिंगार तखद की शोभा तखत दाण मरियादा ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਜ਼ਫਰਨਾਮਾ ਲਿਖਿਆ ਸ੍ਰੀ ਮੁਕਵਾ ਦਾ ਪਾਦਸ਼ਾਹੀ ਦਸੂ ਔਰੰਗਜ਼ੇਬ ਨੂੰ ਜੋ ਲਿਖਿਆ ਨਜ਼ੇਬਤ ਤੋਰਾ ਨਾਮ ਔਰੰਗਜ਼ੇਬ ਤੇ ਔਰੰਗਜ਼ੇਬ ਨਵਾਇਦ ਪ੍ਰੇਮ ਇਹ ਨਾਮ ਤੈਨੂੰ ਸ਼ੋਭਾ ਨਹੀਂ ਦਿੰਦਾ ਜੋ ਤੂੰ ਰੱਖਿਆ ਤੇ ਰਾਜ ਜੈਸਾ ਮਨੁੱਖ ਜਦ ਸਿੰਘਾਸਣ ਤੇ ਬੈਠਦਾ ਹੈ ਸਿੰਘਾਸਣ ਬਦਨਾਮ ਹੋ ਜਾਂਦਾ ਹੈ ਬਰਸ਼ਟ ਹੋ ਜਾਂਦਾ ਹੈ ਮਹਿਲਾ ਹੋ ਜਾਂਦਾ ਬੜੀ ਜੁਰਤ ਬੜੀ ਹਿੰਮਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਜ਼ਫਰਨਾਮਾ ਉਹਨਾਂ ਦੀ ਆਪਣੀ ਬਾਣੀ ਹੈ ਬਹਾਦਰ ਸ਼ਾਹ ਨੇ ਜਦ ਸਿੰਘਾਸਣ ਤੇ ਬਿਠਾਇਆ ਤੇ সৈয়দ ਜੋ ਬਹਾਦਰ ਸ਼ਾਹ ਨੂੰ دینی تعلیم ਦਿੰਦਾ ਸੀ ਉਹਨੂੰ ਛੇੜ ਬੜੀ ਹੋਈ ਵੀ ਮੈਨੂੰ ਨਹੀਂ ਕਦੀ ਬਿਠਾਇਆ ਇਹ ਮਾਣ ਸਨਮਾਨ ਮੈਨੂੰ ਨਹੀਂ ਦਿੱਤਾ ਜਦ ਕਿ ਮੈਂ ਉਸਤਾਦ ਆ ਮੈਂ ਪੜਾਣ ਵਾਲਾ ਮੈਂ ਇਸ ਨੂੰ ਇਲਮ ਪੜਾਇਆ دینی ਇਲਮ ਪੜਾਇਆ ਸੰਸਾਰੀ ਇਲਮ ਪੜਾਇਆ ਮੈਂ ਇਸ ਦਾ ਉਸਤਾਦ ਆ ਇਹਨੇ ਇਸ ਤਰ੍ਹਾਂ ਦਾ ਮਾਣ ਮੈਨੂੰ ਨਹੀਂ ਦਿੱਤਾ ਕਦੀ ਅੰਦਰ ਕਰੋਧ ਨਾਲ ਵਰ ਗਿਆ ਤੋ ਗੁੱਸਾ ਔਰ ਬਾਦਰ ਸ਼ਾਹ ਤੇ ਕੜ ਨਹੀਂ ਸਕਦਾ ਸੀ ਗੁੱਸਾ ਕਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਤੇ ਕਹਿੰ ਲਗਾ ਮਹਾਰਾਜ ਤੁਹਾਡੇ ਕੋਲ ਕਰਾਵਾਦ ਕਿਹੜੀ ਹੈ ਕਲਾ ਕਿਹੜੀ ਹੈ ਫਕੀਰੋ ਤੁਸੀਂ ਬਲੀ ਅੱਲਾਹ ਪੈਗੰਬਰ ਕਹਿ ਲਾਂਦੇ ਹੋ ਦਸਵੇਂ ਗੁਰੂਆਂ ਨੇ ਕਹਿ ਲਾਂਦੇ ਹੈ ਕੀ ਤੁਹਾਡੇ ਕੋਲ ਤੁਹਾਡੇ ਕੋਲ ਕੀ ਹੈ ਭਾਵੇਂ ਬਾਦਰ ਸ਼ਾਹ ਮਹਿਸੂਸ ਕਰਦਾ ਸੀ ਵੀ ਇਹ ਸૈયਦ ਗੁਸਤਾਖੀ ਕਰ ਰਿਹਾ ਹੈ ਔਰ ਫਿਰ ਉਸਤਾਦ ਸੀ ਬਾਦਰ ਸ਼ਾਹ ਚੁੱਪ ਕਰ ਗਏ ਉਸਤਾਦ ਸੀ पहादशाह उसको पढ़ता महाराज कह लगे सैयद तो करामात देखनी है हां देखनी है तो भाई साहब भाई संतोष सिंह ने गुरु प्रताप सूरज की जिसकी कथा भारत के तमाम इतिहासक स्थान चाहती है शाम के वक्त आती है इतिहासक ग्रंथ है उन्होंने गुरु प्रताप सूरज कहें छोटा नाम सूरज प्रकाश ਸਤਿਗੁਰੂ ਕਹਿੰਦੇ ਨੇ ਮਾਰੇ ਬਖਸ਼ੇ ਦੇਰ ਬਹਿਣਾ ਇਸ ਮੁਖ ਮੇ ਲਖ ਅਸਮਧ ਪੀਣਾ ਦਿਨ ਰਾਤ ਤੂੰ ਬਾਦਸ਼ਾਹ ਕੋਲ ਰਹਿੰਦਾ ਤੇ ਤੈਨੂੰ ਕਰਾਮਾਤ ਦਾ ਪਤਾ ਨਹੀਂ ਕਰਾਮਾਤ ਉਹਦੇ ਮੂੰਹ ਚ ਵਸਦੀ ਉਹਦੀ ਜ਼ਬਾਨ ਚੋਂ ਇੱਕ ਬੋਲ ਨਿਕਲਦਾ ਤੇ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਨੂੰ ਇੱਕ ਮਨੁੱਖ ਹਜ਼ਾਰਾਂ ਦਫਾ ਬੋਲਦਾ ਕੋਈ ਇੱਕ ਵੀ ਮੰਨਣ ਨੂੰ ਤਿਆਰ ਨਹੀਂ ਤੇ ਇੱਕ ਮਨੁੱਖ ਦੀ ਜ਼ਬਾਨੋਂ ਤੋਂ ਇੱਕ ਬੋਲ ਨਿਕਲਦਾ ਤੇ ਹਜ਼ਾਰਾਂ ਹੱਥ ਜੋੜ ਕੇ ਮੰਨਣ ਨੂੰ ਤਿਆਰ ਨੇ ਕਰਾਮਾਤ ਨਹੀਂ ਕਿਹੁਰਦੀ ਹੈ ਇਹਨੂੰ ਕਰਾਮਾਤ ਕਹਿੰਦੇ ਉਹਦੀ ਕਰਾਮਾਤ ਹੈ उस्ताद जौक कहें किसी के एक आंसों पर हजारों दिल तड़पते हैं किसी का उम्र भर रोना ही बेकार जाता है एक अंजू निकले है हजारा दिल रोत हैं। कोई सारी जिंदगी रोंदा रहा है किसी ने पूछिया भी नहीं क्यों रो रहे हैं ते तेरे हंजू क्यों निकले साहब कहें करामात देख बहादुर शाह जबानसती है ਇਕ ਬੋਲ ਬੋਲ ਰਹਾ ਸੈਂਕੜੇ ਬੰਦੇ ਨਸਪੈਂਦੇ ਨੇ ਹੱਥ ਜੋੜ ਕੇ ਮੰਨਣ ਨੂੰ ਤਿਆਰ ਨੇ ਇਹ ਕਰਾਮਾਤ ਨਹੀਂ ਤੇ ਹੋਰ ਕੀ ਸੈਯਦ ਮੁਸਕਰਾ ਕੇ ਕਹਿਣ ਲਗਾ ਮਹਾਰਾਜ ਇਹ ਕਰਾਮਾਤ ਤੇ ਫਿਰ ਬਹਾਦਰ ਸ਼ਾਹੀ ਹੋਈ ਨਾ ਤੁਹਾਡੇ ਕੋਲ ਕੀ ਹੈ ਮੈਂ ਇਹ ਪੁੱਛ ਰਿਹਾ ਤੁਹਾਡੇ ਕੋਲ ਕੀ ਹੈ ਤੁਸੀਂ ਵਲੀ ਅੱਲਾ ਤੁਸੀਂ ਪੈਗੰਬਰ ਤੁਸੀਂ ਦਸਵੇਂ ਗੁਰੂ ਨਾਨਕ ਤੁਹਾਡੇ ਕੋਲ ਕੀ ਹੈ ਮਹਾਰਾਜ ਨੇ ਜੇਬ ਤੋਂ ਸੋਨੇ ਦੀ ਮੋਰ ਕੱਢੀ ਤੇ ਮੁਗਲ ਸ਼ਾਹਨशाहਾਂ ਨੇ ਭਾਰਤ ਦੇ ਉਸ ਜ਼ਮਾਨੇ ਚ ਰੁਪਏ ਦਾ ਨਾਮ ਬਦਲ ਕੇ ਦਿਨਾਰ ਰੱਖਿਆ ਹੋਇਆ ਸੀ ਜਿਵੇਂ ਇੱਥੇ ਹੈ। ਸੈਬਾ ਨੇ ਮੌਰ ਗੱਡੀ ਤੇ ਮੁਖਾਤਬ ਹੋ ਕੇ ਕਿਹਾ ਪਿੱਖ ਦਿਨਾਰ ਜੋ ਹਾਥ ਆ ਮਾਰੇ। ਇਹੋ ਅਜ਼ਮਤ ਲਿਓ ਦੁਤੀ ਵਿਚਾਰੇ। ਇਹ ਅਜ਼ਮਤ ਹੈ, ਕਰਾਮਾਤ ਹੈ। ਸੰਸਾਰ ਦੀ ਸਾਰੀ ਭਜ ਦੌੜ ਦਾ ਕਾਰਨ ਧਨ। ਸੰਸਾਰ ਦੀ ਸਾਰੀ ਹਲਚਲ ਦਾ ਕਾਰਨ ਧਨ। ਔਰ ਸੰਸਾਰ ਦੇ ਵਿੱਚ ਇੱਕ ਨੰਬਰ ਦੀ ਸ਼ਕਤੀ ਦੰਨ ਇਹ ਕਰਾਮਾਤ ਹੈ ਇਹਦੇ ਨਾਲ ਚਾਹੋ ਕੁਝ ਵੀ ਕਰ ਲੋ ਜਗਤ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਅੱਗੋਂ ਹੁਣ ਸੈਯਦ ਨੇ ਕਿਹਾ ਸੁਨ ਸੈਯਦ ਬੋਲਿਓ ਤਜਮਾਉਣ ਤੁਮ ਮੇ ਕਰਾਮਾਤ ਹੈ ਕੌਣ ਇਹ ਕਰਾਮਾਤ ਪੈਸੇ ਦੀ ਹੋ ਗਈ ਉਹ ਕਰਾਮਾਤ ਬਾਦਲ ਛਾਦੀ ਹੋ ਗਈ ਤੁਹਾਡੇ ਵਿੱਚ ਕੀ ਹੈ ਬਾਦ ਨਹੀਂ ਆਇਆ ਸਵਾਲ ਤੇ ਸਵਾਲ ਕਰੀ ਗਿਆ ਤੁਹਾਡੇ ਵਿੱਚ ਕੀ ਹੈ ਤੁਸੀਂ ਕੀ ਰੱਖਦੇ ਹੋ ਮਹਾਰਾਜ ਕਹਿਣ ਲੱਗੇ ਪਰ ਤੂੰ ਸਾਡੀ ਕਰਾਮਾਤ ਦੇਖਣੀ ਹੈ ਹਾਂ ਦੇਖਣੀ ਹੈ ਫਿਰ ਇਨਕਾਰ ਨਾ ਕਰੇ ਜਦ ਅਸੀਂ ਦਿਖਾਣ ਲੱਗੇ ਹੈ ਨਾ ਫਿਰ ਜ਼ੁਬਾਨ ਨਾਲ ਕਹੀਂ ਹਾਂ ਦਿਖਾ ਮਹਾਰਾਜ ਮੈਂ ਇਨਕਾਰ ਕਿਉਂ ਕਰਾਂਗਾ ਮੈਂ ਤਾਂ ਬਾਰ-ਬਾਰ ਕਹਿੰਦਾ ਪਿਆ ਤੁਸੀਂ ਆਪਣੀ ਕੋਈ ਕਰਾਮਾਤ ਦਿਖਾਓ ਸੁਨ ਸਈਦ ਬੋਲਿਓ ਤਜਮੌਨ ਤੁਮમે ਕਰਾਮਾਤ ਹੈ ਕਾਹਨ ਸੁਨ ਸਤ ਗੁਰੂ ਸਮਸ਼ੀਰ ਨਿਕਾਸੀ ਸਭ ਮੇਂ ਝਟਾ ਸਮਾਨ ਪ੍ਰਗਾਸੀ ਮਹਾਰਾਜ ਨੇ ਮਯਾਨ ਚੋ ਤਲਵਾਰ ਕੱਢ ਲਈ ਤੇ ਤਲਵਾਰ ਇੰਜ ਚਮਕੀ ਜਿਵੇਂ ਬਦਲਾਂ ਵਿੱਚ ਬਿਜਲੀ ਸੁਨ ਸਤ ਗੁਰ ਸਮ ਸ਼ੇਰ ਨੇ ਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਤਤਛਿਨ ਬਦਨ ਭੀਤ ਹੋਏ ਗਏ ਲੋਚਨ ਸਮੁਕ ਨ ਕਰਤੇ ਵੈ ਸਾਰਿਆਂ ਦੇ ਚਿਹਰੇ ਪੀਲੇ ਪੈ ਗਏ ਕੀ ਹੋ ਗਿਆ ਬਾਦਰ ਸ਼ਾ ਵੀ ਸਿਰ ਢਾ ਕੇ ਬੈਠ ਗਿਆ ਕੀ ਹੋ ਗਿਆ ਹੁਣ ਸਤ ਗੁਰ ਸੈਦ ਨੂੰ ਮੁਖਾਦਬ ਹੋ ਕੇ ਕਹਿੰਦੇ ਨੇ ਤੇਜ ਦੀਪਤ ਸਿਧੀ ਮੁਖਤੇ ਕਹਹਿ ਇਹ ਵੀ ਕਰਾਮਾਤ ਇੱਕ ਹੈ ਐ ਕਰਾਮਾਤ ਹੈ ਮੇਰੇ ਕੋਲ ਸ਼ਸ਼ਤਰ ਮੁਰ ਤੋਂ ਬੋਲ ਕਰਾਵਾ ਦਿਖਾਓ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਵਾ ਕੰਬਣੀ ਛੱਡ ਗਈ ਉਹਨਾਂ ਹੱਥ ਜੋੜ ਲਗਣ ਨਹੀਂ ਮਹਾਰਾਜ ਮੈਂ ਤਾਂ ਜੀ ਵਾਰਤਾ ਲਾਭ ਕਰ ਰਿਹਾ ਸੀ ਆਪਦੇ ਨਾਲ ਬਚਨ ਬਿਲਾਸ ਕਰ ਰਿਹਾ ਨਹੀਂ ਬਚਨ ਬਿਲਾਸ ਦੀ ਗੱਲ ਨਹੀਂ ਹੁਣ ਤੂੰ ਬੋਲ ਕਰਾਵਾ ਦਿਖਾਓ ਮੈਂ ਦਿਖਾਵਾ ਉਹ बार-बार ਹੱਥ ਜੋੜੀ ਜਾਏ ਸਤਿਗੁਰੂ ਬਹਾਦਰ ਸ਼ਾਹ ਨੂੰ ਕਹਿੰਦੇ ਨੇ ਇਸ ਤਰ੍ਹਾਂ ਦੇ ਫੋਕੇ ਨਾਟਕ ਚੇਟਕ ਇਸ ਨਾਲ ਠੰਡੇ ਪੈ ਜਾਂਦੇ ਨੇ ਕੀ ਕਰਾਂ ਮਤ ਰਿਦ ਸਿਦ ਸਭ ਮੋਹ ਹੈ ਨਾਮ ਨਵ ਸੇ ਮਨ ਹੈ ਨਾਟਕ ਚੇਟਕ ਤੇ ਹੀ ਕੁਗਾਜ ਪਰਮ ਲੋਗਨ ਕੇ ਆਵਤ ਲਾਜ